ਅੱਜ ਹੈਗੇ ਜੀ ਦਿਨ 5 ਅਗਸਤ 2025 ਤੇ ਆਪਾਂ ਰੁਕੇ ਹੋਏ ਜੀ ਬਹੁਤ ਹੀ ਜ਼ਿਆਦਾ ਵਧੀਆ ਸ਼ਹਿਰ ਦੇ ਵਿੱਚ, ਜਿਹਨੂੰ ਕਹਿੰਦੇ ਜੀ ਕੁਈਨ ਆਫ ਹਿਲਸ ਮਨਾਲੀ। ਕੱਲ੍ਹ ਆਪਾਂ ਆ ਗਏ ਸੀਗੇ ਇੱਥੇ ਰਾਮਸੇ, ਰਾਮਸੇ ਤੋਂ ਆ ਗਏ ਸੀਗੇ ਜੀ ਆਪਾਂ ਮਨਾਲੀ ਦੇ ਵਿੱਚ। ਆਪਾਂ ਨੇ ਹੋਟਲ ਲਿਆ ਹੋਇਆ ਜੀ ਮਾਊਂਟ ਵਿਊ। ਤੇ ਜੇ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਇਸ ਸਮੇਂ ਕਾਫੀ ਜ਼ਿਆਦਾ ਪੈ ਰਿਹਾ ਹੈ। ਕੱਲ੍ਹ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਲਿਆ ਹੋਣਾ ਕਿ ਮੀਂਹ ਨੇ ਤਬਾਹੀ ਵੀ ਕਾਫੀ ਜ਼ਿਆਦਾ ਠਾ ਲਈ ਹੋਈ ਹੈ। ਤੇ ਹੁਣ ਜਿਹੜੇ ਆਪਾਂ ਨੂੰ ਬੱਦਲ ਦਿਖਦੇ ਪਏ ਆ, ਸਾਰੇ ਦੇ ਸਾਰੇ ਪਹਾੜ ਬੱਦਲਾਂ ਨਾਲ ਘਿਰੇ ਹੋਏ ਆ। ਤੁਹਾਨੂੰ ਪਹਾੜ ਦਾ ਇਨਫੈਕਟ ਦਿਖਣੇ ਨਹੀਂ, ਬੱਦਲ ਹੀ ਬੱਦਲ ਦਿਖਣੇ ਆ। ਉਹ ਸਾਰੇ ਦੇ ਸਾਰੇ ਬੱਦਲ ਮੀਂਹ ਨਾਲ ਭਰੇ ਹੋਏ ਆ। ਕੱਲ੍ਹ ਸਾਰੀ ਰਾਤ ਵੀ ਮੀਂਹ ਪੈਂਦਾ ਰਿਹਾ, ਕੱਲ੍ਹ ਸਾਰੀ ਰਾਤ ਵੀ ਮੀਂਹ ਪੈਂਦਾ ਰਿਹਾ ਤੇ ਹੁਣ ਵੀ ਪੂਰਾ ਮੀਂਹ ਪੈ ਰਿਹਾ। ਆਪਣੇ ਨਾਲ ਦੇ ਗੁਆਂਢੀ ਇਧਰਲੇ ਤੋਂ ਪਰਲੇ ਕਮਰੇ 'ਚ ਵੀ ਆਪਣੇ ਗੁਆਂਢੀ ਆ, ਉਹ ਹਜੇ ਹੋਰ ਤਿਆਰ ਹੋ ਰਹੇ ਆ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਮਨਾਲੀ ਤੋਂ ਅੱਗੇ ਵਾਲੇ ਪਾਸੇ ਤੋਂ ਮੰਡੀ ਵਾਲੇ ਪਾਸੇ ਨੂੰ। ਮੰਡੀ ਵਾਲੇ ਪਾਸੇ ਦਾ ਥੋੜ੍ਹਾ ਜਿਹਾ ਕੁ ਰਸਤਾ ਖਤਰਨਾਕ ਹੈ, ਜਿੰਨਾ ਕੁ ਸਾਨੂੰ ਸੁਣਨੇ 'ਚ ਆਇਆ, ਬਾਕੀ ਅੱਗੇ ਪਤਾ ਨਹੀਂ ਹੈਗਾ। ਰਿਐਲਿਟੀ ਮੈਂ ਤੁਹਾਨੂੰ ਸਾਰੇ ਵਲੌਗ 'ਚ ਦਿਖਾਈ ਦੂੰਗਾ। ਆਪਾਂ ਨੇ ਸਾਰਾ ਗੱਡੀ 'ਚ ਸਮਾਨ ਸਮੂਨ ਰੱਖਿਆ ਹੋਇਆ ਸੀਗਾ, ਗੰਦ ਪਾਇਆ ਹੋਇਆ ਸੀਗਾ, ਸਾਰਾ ਸਾਫ਼ ਕੀਤਾ ਪਹਿਲਾਂ। ਵਾਹਿਗੁਰੂ। ਮਨਾਲੀ ਤੋਂ ਆਪਾਂ ਜੀ ਤੁਰ ਪਏ, ਹੁਣ ਸਿੱਧਾ ਮੰਡੀ ਵਾਲੇ ਰਾਹ ਤੇ ਪਏ ਹੋਏ ਆ। ਤੇ ਜਾਂਦੇ ਹੋਏ ਪੂਰਾ ਧੰਦੂਧਾਰ ਮੀਂਹ ਪੈ ਰਿਹਾ ਗੱਡੀ ਦੇ ਉੱਤੇ ਥੱਲੇ, ਤੇ ਕੰਮ ਥੋੜ੍ਹਾ ਜਿਹਾ ਡੇਂਜਰਸ ਹੈ। ਜਿੱਥੇ ਅਸੀਂ ਹੁਣ ਹੁਣੇ ਪੈਟਰੋਲ ਪੰਪ ਪਾਇਆ ਹੈ, ਉਸ ਬਾਈ ਨੇ ਸਾਨੂੰ ਸਲਾਹ ਦਈ ਹੈ ਵੀ ਬਾਈ ਤੁਸੀਂ ਜੇ ਮੀਂਹ ਦੇ ਵਿੱਚ ਨਾ ਜਾਓ ਤਾਂ ਜ਼ਿਆਦਾ ਬੈਸਟ ਹੈ, ਪਰ ਆਪਾਂ ਫਿਰ ਵੀ ਰਿਸਕ ਚੱਕਦੇ। ਤਾਂ ਬਾਈ ਜੀ, ਤੁਸੀਂ ਇੱਥੇ ਤੋਂ ਦੇਖੋ ਵੀ ਪਾਣੀ ਕਿੰਨਾ ਕੁ ਓਵਰਫਲੋ ਚੱਲਦਾ ਪਿਆ।
ਡੈਮ ਵੀ ਤਾਂ ਓਵਰਫਲੋ ਹੋ ਰਿਹਾ।
ਪੂਰਾ ਓਵਰਫਲੋ ਪਾਣੀ ਚੱਲ ਰਿਹਾ ਇੱਥੇ ਮਨਾਲੀ। ਹੁਣ ਸਾਨੂੰ ਕਿਤੇ ਨਾ ਕਿਤੇ ਪਛਤਾਵਾ ਹੋ ਰਿਹਾ ਵੀ ਜੇ ਆਪਾਂ ਪਿੱਛੇ ਨੂੰ ਕਸ਼ਮੀਰ ਵਾਲੇ ਪਾਸੇ ਨੂੰ ਚੱਲ ਜਾਂਦੇ, ਸ਼੍ਰੀਨਗਰ ਵਾਲੇ ਪਾਸੇ ਨੂੰ, ਤਾਂ ਜ਼ਿਆਦਾ ਬੈਸਟ ਰਹਿਣਾ ਸੀ, ਕਿਉਂਕਿ ਇੱਥੇ ਕੰਮ ਖਤਰੇ ਵਾਲਾ ਹੀ ਹੈ ਥੋੜ੍ਹਾ ਜਿਹਾ। ਆਪਾਂ ਜੀ ਇੱਕ ਢਾਬੇ ਤੇ ਆਏ ਹਾਂ ਤੇ ਇੱਥੇ ਕੁਝ ਖਾਊਂ ਪੀਊਂਗੇ, ਉਹ ਤੋਂ ਬਾਅਦ ਅਸੀਂ ਅੱਗੇ ਨੂੰ ਜਾਵਾਂਗੇ, ਕਿਉਂਕਿ ਅੱਗੇ ਨੂੰ ਜਿਸ ਰਸਤੇ ਨੂੰ ਅਸੀਂ ਜਾਣਾ ਹੈ ਉਹ ਔੜ ਦਾ ਰਸਤਾ ਹੈ। ਮਤਲਬ ਆਪਾਂ ਨੂੰ ਕੋਈ ਨਹੀਂ ਪਤਾ ਹੈਗਾ ਵੀ ਉੱਥੇ ਢਾਬਾ ਮਿਲ ਵੀ ਸਕਦਾ, ਨਹੀਂ ਵੀ ਮਿਲ ਸਕਦਾ। ਤੇ ਇੱਕ ਦੂਜੀ ਗੱਲ ਆਹ ਵੀ ਹੈਗੀ ਵੀ ਸਵੇਰ ਸਵੇਰ ਦਾ ਟਾਈਮ ਹੈ, ਹਜੇ ਮੋਸਟਲੀ ਢਾਬੇ ਖੁੱਲ੍ਹੇ ਵੀ ਨਹੀਂ ਹੈਗੇ, ਤਾਂ ਕਰਕੇ ਆਪਣਾ ਪੇਟ ਪੂਜਾ ਕਰਕੇ ਇੱਥੇ ਤੋਂ ਸਿੱਧਾ ਫਿਰ ਇੱਥੇ ਤੋਂ ਗੱਡੀ ਖਿੱਚੂਗੇ ਆਪਾਂ। ਆਪਾਂ ਇਸ ਢਾਬੇ ਤੇ ਲੈ ਲਿਆ ਜੀ।
ਪਰੌਂਠਾ ਛੋਟਾ ਥੋੜ੍ਹਾ ਜਿਹਾ।
ਆਪਾਂ ਨੇ ਲੈ ਲਿਆ ਜੀ ਇੱਥੇ ਆਲੂ ਦਾ ਪਰੌਂਠਾ।
ਛੋਟਾ ਯਾਰ ਥੋੜ੍ਹਾ ਜਿਹਾ।
ਨਾਲ ਚਾਹ।
ਬਹੁਤ ਵਧੀਆ, ਬੜਾ ਸਾਈਜ਼ ਹੈ, ਇੱਕ ਨੰਬਰ।
ਤੁਹਾਨੂੰ ਪਰੌਂਠੇ ਦਾ ਸਾਈਜ਼ ਦਿਖਾਣਾ, ਦੇਖੋ, ਐਡੀ ਪਲੇਟ, ਐਡਾ ਪਰੌਂਠਾ। ਆਪਾਂ ਜੀ ਢਾਬੇ ਤੋਂ ਖਾ ਪੀ ਕੇ ਅੱਗੇ ਵਾਲੇ ਪਾਸੇ ਨੂੰ ਤੁਰ ਪਏ ਤੇ ਹੁਣ ਮੀਂਹ ਵੀ ਬੰਦ ਹੋ ਗਿਆ, ਜਿਹੜੀ ਸਭ ਤੋਂ ਵੱਡੀ ਗੁੱਡ ਨਿਊਜ਼ ਹੈ। ਉਹ ਤੋਂ ਬਾਅਦ ਜੇ ਆਪਾਂ ਕਿਤੇ ਰੁਕੇ ਵਗੈਰਾ ਤਾਂ ਮੈਂ ਤੁਹਾਨੂੰ ਨਦੀ ਦੇ ਵਿੱਚ ਪਾਣੀ ਵੀ ਦਿਖਾਉਂਗੇ, ਪਾਣੀ ਹੈਗਾ ਕਿੰਨਾ ਹੈਗਾ। ਪਿੱਛੇ ਥੋੜ੍ਹਾ ਜਿਹਾ ਮਨਾਲੀ ਵਾਲੇ ਪਾਸੇ ਸੀਗੀ ਲੈਂਡਸਲਾਈਡਿੰਗ ਵਗੈਰਾ, ਪਰ ਇੱਥੇ ਫਿਲਹਾਲ ਜਦੋਂ ਦੇ ਅਸੀਂ ਢਾਬੇ ਤੋਂ ਤੁਰੇ ਹਾਂ ਤਾਂ ਇੱਥੇ ਕੋਈ ਵੀ ਲੈਂਡਸਲਾਈਡਿੰਗ ਹੈਗੀ ਨਹੀਂ।
You're pulling all my walls down. I've never been exposed like this before. I'm good at shutting you out. I've always had a way of keeping closed. Beating, hiding, I've been calling out your name from the darkness, thinking it's too late. If you're finding I've been too much on your plate, I'll keep hiding, calling out your name, calling out your name.
ਬਾਈ ਜੀ, ਅਸੀਂ ਇੱਥੇ ਤੋਂ ਸਿੱਧਾ ਮੰਡੀ ਵਾਲਾ ਰਸਤਾ ਫੜਿਆ ਸੀਗਾ ਵਿੱਚ ਪਿੰਡਾਂ ਦੇ ਵਿੱਚ ਨੂੰ, ਪਰ ਹੁਣ ਉਹ ਰਸਤਾ ਵੀ ਬੰਦ ਹੈ। ਪਿੱਛੇ ਤੋਂ ਸਾਨੂੰ ਕਿਸੇ ਨੇ ਸਲਾਹ ਦਈ ਹੈ ਵੀ ਅੱਗੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਪਿੱਛੇ ਮਨਾਲੀ ਨੂੰ ਮੁੜ ਜਾਓ, ਜ਼ਿਆਦਾ ਬੈਸਟ ਹੋਊਗਾ, ਕਨੈਕਟੀਵਿਟੀ ਬਿਲਕੁਲ ਵੀ ਨਹੀਂ ਰਹੀ।
ਦੇਖਿਓ।
ਹੁਣ ਆਪਾਂ ਦੇਖਦੇ ਹਾਂ ਅੱਗੇ ਬਣਦਾ ਕੀ ਆ। ਲੋ ਜੀ, ਅਸੀਂ ਇੱਥੇ ਫਸ ਗਏ ਹੁਣ।
ਚਲਾਂ ਫਿਰ ਮੁੜ ਆਵਾਂਗੇ, ਹੋਰ ਕਿਆ।
ਕਹਿੰਦੇ ਮੰਡੀ ਵਾਲਾ ਰਸਤਾ ਬੰਦ ਹੋ ਰਿਹਾ, ਬੰਦ ਹੋ ਰਿਹਾ। ਮੇਰੇ ਹਿਸਾਬ ਨਾਲ ਮੰਡੀ ਆਪਾਂ ਘਰ ਪਹੁੰਚ ਗਏ ਯਾਰ, ਔਖਾ ਬਹੁਤ ਹੈ ਇੱਥੇ, ਕੰਮ ਔਖਾ ਹੋਇਆ ਹੋਇਆ। ਅਸੀਂ ਹੁਣ ਇੱਥੇ ਫਸ ਗਏ, ਦੇਖਦੇ ਅੱਗੇ ਕਿਆ ਕੰਮ ਬਣਦਾ, ਕਿਉਂਕਿ ਮੰਡੀ ਨੂੰ ਸਾਰੀ ਦੀ ਸਾਰੀ ਕਨੈਕਟੀਵਿਟੀ ਬੰਦ ਹੋ ਗਈ। ਅਸੀਂ ਬਾਈ ਜੀ ਇੱਥੇ ਤੋਂ ਹੁਣ ਅੱਗੇ ਜਾਣਾ ਸੀਗਾ ਅਸੀਂ, ਸਾਡਾ ਵਿੱਚ ਜਿਹਨੂੰ ਪਲਾਨ ਬਣਿਆ ਸੀ ਵੀ ਅਸੀਂ ਦੁਬਾਰਾ ਪਿੱਛੇ ਭੁੰਤਰ ਚੱਲੀਏ, ਪਰ ਹੁਣ ਅਸੀਂ ਫੇਰ ਰਿਸਕ ਚੱਕਣ ਨੂੰ ਤਿਆਰ ਹਾਂ। ਹੁਣ ਡਾਇਰੈਕਟ ਅੱਗੇ ਵਾਲੇ ਪਾਸੇ ਜਾਵਾਂਗੇ, ਜਿੱਥੇ ਰੋਡ ਕਲੋਜ਼ਰ ਹੋਇਆ ਉੱਥੇ ਅਸੀਂ ਰੁਕ ਕੇ ਵਾਪਸ ਆ ਜਾਵਾਂਗੇ। ਇੰਨੀ ਕੁ ਗੱਲਬਾਤ ਹੈਗੀ ਹੈ ਜੀ। ਲੋ ਜੀ, ਮੀਂਹ ਪੂਰਾ ਤੇਜ਼ ਹੋ ਗਿਆ, ਖਤਰੇ ਦੀ ਸਿਚੁਏਸ਼ਨ ਹੋਰ ਇੱਥੇ ਬਣਦੀ ਜਾ ਰਹੀ ਹੈ, ਕਿਉਂਕਿ ਸਾਨੂੰ ਵਿੱਚ ਜਿਹਨੂੰ ਗੱਡੀਆਂ ਮਿਲੀਆਂ ਜਿਹੜੀ ਵਾਪਸ ਆਈਆਂ। ਉੱਧਰ ਜਿਹੜੀ ਰੋਡ ਨੂੰ ਅਸੀਂ ਪਏ ਹੋਏ ਆ, ਆਹ ਵੀ ਰੋਡ ਬਸ ਇਹ ਜਿਹੀ ਖਾਲੀ ਖਾਲੀ ਜਿਹੀ ਪਈ ਹੈ। ਹੁਣ ਸਾਨੂੰ ਕੁਝ ਨਹੀਂ ਪਤਾ ਹੈਗਾ ਵੀ ਕਿਆ ਹੋ ਸਕਦਾ। ਜਿਸ ਬੰਦੇ ਕੋਲ ਅਸੀਂ ਖੜੇ ਸੀਗੇ, ਜਿਹੜੀ ਤੁਸੀਂ ਲਾਲ ਜਿਹੀ ਡਰੈਸ 'ਚ ਬੰਦਾ ਦੇਖਿਆ ਸੀ, ਉਹਨੇ ਸਾਨੂੰ ਕਿਹਾ ਵੀ ਇੱਥੇ ਤੋਂ ਤੁਸੀਂ 10 ਕਿਲੋਮੀਟਰ ਦਾ ਬੜੇ ਈਜ਼ੀਲੀ ਚੱਲ ਜਾਓਗੇ, 10 ਕਿਲੋਮੀਟਰ ਦਾ ਸਾਫ਼ ਰੋਡ ਹੈ। ਉਸ ਤੋਂ ਬਾਅਦ ਜਿਹੜੇ 5 ਕਿਲੋਮੀਟਰ ਦਾ ਰੋਡ ਹੈ, ਉੱਥੇ ਪੱਥਰ, ਲੈਂਡ ਸਲਾਈਡਿੰਗ ਫੁੱਲ ਹੁੰਦੀ ਹੈ, ਉੱਥੇ ਪੂਰਾ ਖਤਰਾ ਹੈ ਤੇ ਤੁਹਾਡੇ ਨਾਲ ਫੈਮਿਲੀ ਵੀ ਹੈਗੀ, ਆਪਣਾ ਬਚਾ ਕੇ ਦੇ ਕੇ ਜਾਇਓ। ਪਰ ਕੰਮ ਇੱਥੇ ਔਖਾ ਹੀ ਹੈ।
ਓਹੋ।
ਪੂਰੀਆਂ ਗੱਡੀਆਂ ਇੱਥੇ ਫਸ ਗਈਆਂ। ਸਾਹਮਣੇ ਵਾਲੇ ਪਾਸੇ ਵੀ ਜਾਮ ਲੱਗ ਗਿਆ, ਪਿਛਲੇ ਵਾਲੇ ਪਾਸੇ ਵੀ ਜਾਮ ਲੱਗ ਗਿਆ।
ਲਾਲੀ ਰੋਕ ਲਿਆ ਕਰਿਓ।
ਕੰਮ ਔਖਾ ਹੋ ਗਿਆ।
ਕੋਈ ਦਰਖਤ ਤਾਂ ਨਹੀਂ ਹਿੱਲ ਰਿਹਾ।
ਜਾਮ 'ਚ ਅਸੀਂ ਊਂ ਫਸੇ ਹੋਏ ਹਾਂ। ਜੇ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂ ਟਾਕੀ ਖੋਲ ਕੇ, ਤਾਂ ਲੈਂਡਸਲਾਈਡਿੰਗ ਪਹਿਲਾਂ ਹੀ ਹੋ ਰਹੀ ਹੈ ਤੇ ਅਸੀਂ ਬਿਲਕੁਲ ਪੱਥਰਾਂ ਦੇ ਨੀਚੇ ਖੜੇ ਹਾਂ। ਪੂਰੇ ਰੱਬ ਦੇ ਸਹਾਰੇ ਅਸੀਂ ਹੈਗੇ ਹਾਂ ਇੱਥੇ। ਕੁਝ ਨਹੀਂ ਪਤਾ ਹੈਗਾ ਤੇ ਸਾਨੂੰ ਫਿਲਹਾਲ ਕੁਝ ਨਹੀਂ ਪਤਾ ਹੈਗਾ ਵੀ ਅੱਗੇ ਅਸੀਂ ਕਿਵੇਂ ਪਹੁੰਚਾਂਗੇ, ਕਿਵੇਂ ਨਹੀਂ ਪਹੁੰਚੂਗੇ। ਕਿਆ ਲੋ ਜੀ, ਫਾਈਨਲੀ ਆਪਾਂ ਜਾਮ ਤੋਂ ਨਿਕਲ ਕੇ ਇੱਕ ਫੇਰ ਰੋਡ ਤੇ ਚੜ੍ਹੇ ਆਂ। ਧੁੰਦੂਧਾਰ ਹੋਇਆ ਹੋਇਆ ਇੱਥੇ, ਬੱਦਲ ਬਿਲਕੁਲ ਨੀਚੇ ਬੈਠੇ ਹੋਏ ਆ, ਪਤਾ ਕੁਝ ਨਹੀਂ ਚੱਲ ਰਿਹਾ ਹੈਗਾ। ਗੱਡੀ ਰੁਕ ਗਈ, ਮੈਨੂੰ ਲੱਗਦਾ ਵਾਪਸ ਜਾਣ ਦਾ ਪਲਾਨ ਬਣਾਊਗਾ। ਓਹੋ, ਅੱਗੇ ਤੋਂ ਗੱਡੀ ਆ ਗਈ, ਗੱਡੀ ਆ ਗਈ। ਇਹ ਥਾਂ ਥਾਂ ਤੇ ਚੇਂਜ ਹੋਈ ਜਾ ਰਿਹਾ, ਥਾਂ ਥਾਂ ਤੇ ਲੈਂਡਸਲਾਈਡਿੰਗ ਵੀ ਹੋਈ ਹੋਈ ਹੈ। ਉਹ ਮੈਂ ਚੀਜ਼ਾਂ ਤੁਹਾਨੂੰ ਜਾਣ ਕੇ ਦਿਖਾਈਆਂ ਨਹੀਂ ਹੈਗੀਆਂ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਐਟ the time ਪੂਰੇ ਉਹ ਤੇ ਉਹ ਵੀ ਨਹੀਂ ਖੁੱਲਦਾ ਹੈਗਾ, ਕੈਮਰਾ ਵੀ ਨਹੀਂ ਖੁੱਲਦਾ ਹੈਗਾ। ਪਰ ਇੱਥੇ ਲੈਂਡਸਲਾਈਡਿੰਗ ਹੋਈ ਹੋਈ ਹੈ। ਆ ਦੇਖੋ, ਜਿਵੇਂ ਆ ਤੁਹਾਨੂੰ ਸਾਹਮਣੇ ਆ ਦਿਖਦਾ ਹੈ, ਅਦਰਵਾਈਜ਼ ਸਾਰੀ ਰੋਡ ਕਲੀਅਰ ਹੈ। ਉੱਪਰ ਤੋਂ ਸਾਰਾ ਮਲਬਾ ਆਇਆ ਹੋਇਆ। ਆ ਦੇਖੋ, ਨੀਚੇ ਤੱਕ, ਨੀਚੇ ਤੱਕ ਗਿਆ। ਆ ਦੇਖੋ। ਆ ਜਿਸ ਰੋਡ ਤੇ ਆਪਾਂ ਚੱਲਦੇ ਪਏ ਆ, ਸਾਰੇ ਤੇ ਲੈਂਡਸਲਾਈਡਿੰਗ ਹੋਈ ਹੋਈ ਹੈ। ਤੁਸੀਂ ਆ ਕੈਮਰੇ ਦੇ ਵਿੱਚ ਸਾਰੀ ਚੀਜ਼ ਦੇਖ ਸਕਦੇ ਹੋ, ਨੋਟ ਆਪਾਂ ਕਰੀ ਜਾ ਰਹੇ ਕੈਮਰੇ ਦੇ ਵਿੱਚ। ਵੈਸੇ ਸਾਨੂੰ ਕਈ ਥਾਵਾਂ ਆਈਆਂ ਲੈਂਡਸਲਾਈਡਿੰਗ ਵਾਲੀਆਂ, ਦੇਖੋ ਮੈਂ ਝੂਠ ਨਹੀਂ ਬੋਲਦਾ, ਪਰ ਐਨ ਟਾਈਮ ਤੇ ਆ ਕੇ ਸਾਡੇ ਕੋਲ ਕੈਮਰਾ ਖੁੱਲਦਾ ਨਹੀਂ ਹੈਗਾ, ਕਿਉਂਕਿ ਇੱਕ ਤਾਂ ਵੈਸੇ ਰੋਡ ਭੀੜੀ ਹੈ, ਇੱਕ ਐਨ ਟਾਈਮ ਤੇ ਆ ਕੇ ਜੇ ਕੈਮਰਾ ਖੁੱਲਦਾ ਵੀ ਹੈਗਾ ਤਾਂ ਕਦੇ ਫੋਨ ਗਿਰ ਜਾਂਦਾ, ਕਦੇ ਕੁਛ ਹੁੰਦਾ, ਕਦੇ ਕੁਛ ਹੋ ਜਾਂਦਾ। ਪਰ ਤੁਸੀਂ ਆਹ ਚੀਜ਼ ਦੇਖੋ ਵੀ ਆਹ ਸਾਰਾ ਹੀ ਜਿਹੜਾ ਪਹਾੜ ਹੈ, ਸਾਰੇ ਹੀ ਪਹਾੜ ਦੇ ਵਿੱਚ ਲੈਂਡਸਲਾਈਡਿੰਗ ਹੋਈ ਹੋਈ ਹੈ ਥਾਂ ਥਾਂ ਦੇ ਉੱਤੇ। ਕਿਤੇ ਕਿਤੇ ਤਾਂ ਇਨਫੈਕਟ ਸੜਕ ਵੀ ਖਿਸਕੀ ਹੋਈ ਹੈ। ਆਓ ਲੋ ਬਾਈ ਜੀ, ਆਪਾਂ ਰੁਕੇ ਜੀ ਬਹੁਤ ਹੀ ਘੈਂਟ ਲੋਕੇਸ਼ਨ ਦੇ ਉੱਤੇ। ਹੋਰ ਬਾਈ, ਕਿਹੋ ਜਿਹਾ ਰਿਵਿਊ ਚੱਲ ਰਿਹਾ ਤੇਰਾ? ਲੈਂਡਸਲਾਈਡਿੰਗ ਦੇਖੀ?
ਦੇਖੀ, ਦੇਖੀ, ਸਭ ਦੇਖੀ।
ਡਰ ਤਾਂ ਨਹੀਂ ਲੱਗ ਰਿਹਾ?
ਨਹੀਂ, ਜਮਾ ਵੀ ਨਹੀਂ।
ਅੱਛਾ, ਚੱਕਰ ਇਹ ਤਾਂ ਪਹੁੰਚ ਹੀ ਜਾਣਾ ਆਪਾਂ ਨੇ।
ਘਰੇ ਪਹੁੰਚਣਾ ਮੈਂ ਤਾਂ ਬਸ।
ਲੋਕੇਸ਼ਨ ਦੇਖੋ ਤੁਸੀਂ, ਲੋਕੇਸ਼ਨ ਕਿੰਨੀ ਪਿਆਰੀ ਲੋਕੇਸ਼ਨ ਹੈ ਆ। ਓਏ ਯਾਰ, ਓ ਮਨਧੀਰ ਓਏ, ਓ ਇੱਥੇ ਆ ਫਟਾਫਟ ਆ। ਠੀਕ ਹੈ, ਆਹ ਲੋਕੇਸ਼ਨ ਹੈ ਤੇ ਇਹ ਤੋਂ ਜਿਹੜਾ ਪਿਛਲੇ ਵਾਲਾ ਪਹਾੜ ਸੀ, ਉੱਥੇ ਸਾਰੀ ਲੈਂਡਸਲਾਈਡਿੰਗ ਹੋਈ ਹੋਈ ਸੀ। ਕਾਫੀ ਜ਼ਿਆਦਾ ਪਿਆਰੀ ਵਧੀਆ ਲੋਕੇਸ਼ਨ ਹੈ। ਮੈਂ ਤੁਹਾਨੂੰ ਇੱਥੇ ਤੋਂ ਦਿਖਾਣਾ, ਦੇਖੋ, ਪਤਾ ਚੱਲਦਾ ਵੀ ਲੋਕੇਸ਼ਨ ਹੈਗੀ ਹੈ ਵਧੀਆ।
ਇਹ ਆਪਣੀ ਦੋ ਗੱਡੀਆਂ ਖੜੀਆਂ ਫੁੱਲ ਮਜ਼ੇਦਾਰ। ਮਾੜੀ ਮੋਟੀ ਜਿਹੀ ਬ੍ਰੇਕ ਲੈ ਕੇ ਅੱਗੇ ਨੂੰ ਅਸੀਂ ਤਿਆਰ ਹੋ ਗਏ। ਸਾਡੇ ਨਾਲ ਬਾਈ ਜੀ ਜਿਹੜੇ ਬੰਦੇ ਆ, ਸਾਰੇ ਦੇ ਸਾਰੇ ਡਰੇ ਹੋਏ ਆ। ਇਨਫੈਕਟ ਸਾਡੀ ਗੱਡੀ 'ਚ ਵੀ ਇਕੱਲੇ ਮੈਂ, ਮੰਮਾ, ਪਾਪਾ ਅਸੀਂ ਇੰਜੋਏ ਕਰ ਰਹੇ ਹਾਂ, ਬਾਕੀ ਸਾਰੇ ਬਹੁਤ ਬੁਰੇ ਤਰੀਕੇ ਨਾਲ ਡਰੇ ਹੋਏ ਆ। ਸਾਰੇ ਵਾਹਿਗੁਰੂ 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 ਕਰ ਰਹੇ ਆ ਵੀ ਬਚਾ ਲੈ, ਬਚਾ ਲੈ, ਬਚਾ ਲੈ। ਪਤਾ ਨਹੀਂ ਕਿਹੜੀ ਕਿਹੜੀ ਇਹਨਾਂ ਨੇ ਸੁੱਖ ਸੁੱਖ ਲਈ 15-20 ਮਿੰਟ 'ਚ।
ਸਾਰੇ ਰੱਬ ਯਾਦ ਕਰ ਲਏ ਅੱਜ।
ਪਰ ਸਾਨੂੰ ਇੰਨਾ ਇੰਜੋਇਮੈਂਟ ਹੋ ਰਿਹਾ, ਇੰਨਾ ਘੈਂਟ। ਮੈਂ ਐਡਵੈਂਚਰ ਵਾਲਾ ਰਸਤਾ ਪਸੰਦ ਕਰਦਾ, ਤੁਸੀਂ ਗੱਲ ਹੀ ਕਰ ਦਿਓ।
ਆਪਣੀ ਗੱਡੀ ਚੋਂ।
ਲਓ ਜੀ, ਜਿਹੜੀ ਆ ਤੁਹਾਨੂੰ ਸਾਹਮਣੇ ਬਿਲਡਿੰਗ ਦਿਖਦੀ ਪਈ ਹੈ ਜੀ, ਇਹਦਾ ਨਾਮ ਹੈਗਾ IIT। ਆ IIT ਹੈਗੀ ਜੀ IIT ਮੰਡੀ। IIT ਮੰਡੀ ਦੇ ਨਾਮ ਮਸ਼ਹੂਰ ਹੈ। ਪਹਿਲਾਂ ਤੁਹਾਨੂੰ ਜੇ ਇਹਦੇ 'ਚ ਐਡਮਿਸ਼ਨ ਲੈਣੀ ਹੈ, JEE mains clear ਕਰਨਾ ਪੈਂਦਾ ਹੈ। JEE mains ਦੀ ਕੱਟ ਆਫ ਤੋਂ ਬਾਅਦ ਤੁਹਾਨੂੰ ਇੱਥੇ JEE advance ਦੇਣਾ ਪੈਂਦਾ ਹੈ। ਉਹ ਲਿਖਿਆ ਹੋਇਆ IIT ਮੰਡੀ। ਕਾਫੀ ਵੱਡਾ ਕਾਲਜ ਬਣਿਆ ਹੋਇਆ ਤੇ ਖੂਬਸੂਰਤ ਕਾਲਜ ਹੈ। ਉਹ ਲਿਖਿਆ ਹੋਇਆ IIT ਮੰਡੀ। ਆਪਾਂ ਜੀ ਫਿਲਹਾਲ ਮੰਡੀ ਦੇ ਇੱਕ ਹੋਟਲ ਦੇ ਵਿੱਚ ਰੁਕੇ ਹੋਏ ਹਾਂ। ਇੱਥੇ ਆਪਾਂ ਨੇ ਕੌਫੀ ਵਗੈਰਾ ਪੀਣੀ ਹੈ, ਫਿਰ ਅੱਗੇ ਨੂੰ ਚੱਲਦੇ ਹਾਂ। ਤੇ ਮੀਂਹ ਕੰਟੀਨਿਊ ਪੈ ਹੀ ਰਿਹਾ ਤੇ ਜਿਹੜੀ ਆਪਣੀ ਮੰਡੀ ਦੇ ਵਿੱਚੋਂ ਨਦੀ ਨਿਕਲਦੀ ਹੈ ਬਿਆਸ, ਇੰਨੀ ਜ਼ਿਆਦਾ ਭਰੀ ਹੋਈ ਹੈ ਕਿ ਤੁਸੀਂ ਗੱਲ ਹੀ ਛੱਡ ਦਿਓ। ਇੱਥੇ ਪੂਰੀ ਹੜ੍ਹ ਵਾਲੀ ਸਿਚੁਏਸ਼ਨ ਆਈ ਹੋਈ ਹੈ ਮੰਡੀ ਦੇ ਵਿੱਚ। ਆਹ ਦੇਖੋ, ਪੂਰਾ ਲਗਾਤਾਰ ਕੰਟੀਨਿਊ ਮੀਂਹ ਪੈ ਹੀ ਰਿਹਾ ਇੱਥੇ, ਪੈ ਹੀ ਰਿਹਾ, ਪੈ ਹੀ ਰਿਹਾ। ਬਾਈ ਜੀ, ਮੰਡੀ ਇਲਾਕੇ ਦੇ ਵਿੱਚ ਪੂਰੇ ਹੜ੍ਹ ਆਏ ਹੋਏ ਆ। ਤੁਸੀਂ ਆਹ ਦੇਖੋ ਵੀ ਪਾਣੀ ਕਿੰਨੇ ਬੁਰੇ ਤਰੀਕੇ ਨਾਲ ਉੱਪਰ ਚੜ੍ਹਿਆ ਹੋਇਆ। ਜਦੋਂ ਆਹ ਪਾਣੀ ਪੱਧਰ ਇਲਾਕੇ ਦੇ ਵਿੱਚ ਪਹੁੰਚਿਆ ਤਾਂ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਰ ਸਕਦਾ ਜੀ ਆਪਣਾ। ਆਹ ਉਹੀ ਨਦੀ ਹੈ, ਜਦੋਂ ਆਪਾਂ ਪਿਛਲੀ ਵਾਰ ਆਏ ਸੀ ਤਾਂ ਆਪਾਂ ਨੂੰ ਬਿਲਕੁਲ ਥੱਲੇ ਰੋੜੇ ਦਿਖਦੇ ਪਏ ਸੀ, ਪੱਥਰ ਦਿਖਦੇ ਸੀ, ਪਰ ਹੁਣ ਅੱਜ ਦੀ ਸਿਚੁਏਸ਼ਨ ਆਹ ਏ ਕਿ ਇਹਦੀ ਬਿਲਕੁਲ ਇਹਦਾ ਲੈਵਲ ਨਾ ਰੋਡ ਦੇ ਨਾਲ ਮੈਚ ਕਰ ਗਿਆ। ਆਪਾਂ ਜਿਹੜੀ ਆ ਨਵੀਂ ਰੋਡ ਬਣੀ ਹੈ, ਆਪਾਂ ਉਸ ਰੋਡ ਤੇ ਆ। ਤੁਸੀਂ ਆਹ ਦੇਖੋ, ਤੇ ਆ ਬਿਲਕੁਲ ਰੋਡ ਦੇ ਨਾਲ ਨਾਲ ਹੋ ਗਿਆ। ਨਾਲੇ ਰੋਡ ਇੰਨੀ ਉੱਚੀ ਬਣਾਈ ਹੋਈ ਹੈ, ਬਿਲਕੁਲ ਰੋਡ ਦੇ ਨਾਲ ਹੀ ਰਲ ਗਿਆ ਆ।
ਇੱਕ ਤਾਂ ਇੱਥੇ ਪਹਿਲਾਂ ਹੀ ਹੜ੍ਹ ਦੀ ਸਿਚੁਏਸ਼ਨ ਆਈ ਹੋਈ ਹੈ, ਉੱਤੋਂ ਤੁਸੀਂ ਮੀਂਹ ਦੇਖੋ ਵੀ ਇੱਥੇ ਮੀਂਹ ਕਿੰਨਾ ਤੇਜ਼ ਹੈ, ਪੂਰਾ ਖੜ ਕੇ ਖੜ ਰਿਹਾ ਮੀਂਹ, ਜੋਰਾਂ ਸ਼ੋਰਾਂ ਤੇ ਮੀਂਹ ਪੈ ਰਿਹਾ ਇੱਥੇ। ਲੋ ਬਾਈ ਜੀ, ਰੋਡ ਤਾਂ ਬਹੁਤ ਸਿਰੇ ਦੀ ਹੈ, ਪਰ ਪਾਣੀ ਨੇ ਇੱਥੇ ਬਹੁਤ ਬੁਰਾ ਹਾਲ ਕਰਿਆ ਹੋਇਆ। ਇੱਕ ਤਾਂ ਮੀਂਹ ਨਹੀਂ ਹਟਣ ਜਾਂਦਾ ਹੈਗਾ, ਮੀਂਹ ਪੂਰਾ ਖਿੱਚ ਕੇ ਪੈ ਰਿਹਾ, ਉੱਪਰ ਤੋਂ ਜਿਹੜੀ ਰੋਡ ਹੈ ਸਾਰੀ ਦੀ ਸਾਰੀ ਪਾਣੀ ਨਾਲ ਭਰੀ ਪਈ ਹੈ, ਗਾਰਾ ਹੀ ਗਾਰਾ ਨੀਚੇ ਆ ਰਿਹਾ। ਤੇ ਜਦੋਂ ਆਹ ਮਿੱਟੀ ਇੱਕ ਵਾਰ ਆਉਣ ਲੱਗ ਜੇ ਪਾਣੀ ਨਾਲ ਨੀਚੇ, ਉਹ ਤੋਂ ਬਾਅਦ ਫਿਰ ਲੈਂਡਸਲਾਈਡਿੰਗ ਦਾ ਵੀ ਕਾਰਨ ਮੇਨ ਆਹੀ ਬਣਦੀ ਹੈ। ਪਿੱਛੇ ਆਪਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਤੇ ਦਿਖੀ ਹੈ ਇਸ ਰੋਡ ਤੇ ਵੀ ਲੈਂਡਸਲਾਈਡਿੰਗ। ਬਾਕੀ ਕੋਈ ਇੰਨਾ ਚੱਕਰ ਹੈਗਾ ਨਹੀਂ, ਆਪਾਂ ਸਲੋ ਸਲੋ ਜਾਈ ਜਾਂਦੇ ਹਾਂ, ਕੋਈ ਬਹੁਤਾ ਚੱਕਰ ਹੈਗਾ ਨਹੀਂ ਇੱਥੇ। ਆਹ ਦੇਖੋ, ਸਾਰੀ ਸਾਰੀ A to Z ਚੀਜ਼ਾਂ ਓਵਰਫਲੋ ਚੱਲ ਰਹੀਆਂ, ਸਾਰੀਆਂ ਓਵਰਫਲੋ, ਝਰਨੇ ਓਵਰਫਲੋ, ਪਾਣੀ ਓਵਰਫਲੋ, ਉਹ ਤੋਂ ਬਾਅਦ ਜਿਹੜੀ ਨਦੀਆਂ ਚੱਲ ਰਹੀਆਂ ਉਹ ਵੀ ਓਵਰਫਲੋ ਸਾਰੀਆਂ।
ਗੱਡੀ ਦਾ ਧੋਏ ਦੇਣੀ ਆ।
ਆਹ ਦੇਖੋ, ਸਾਰਾ ਪਹਾੜ ਗਿਰਿਆ ਹੋਇਆ।
ਵੀ ਤਿਆਰ ਖੜੇ,
ਲੋ ਬਈ, ਆਹ ਦੇਖੋ ਵੀ ਆਹ ਸਾਰਾ ਦਾ ਸਾਰਾ ਰੋਡ, ਸਾਰੀ ਕਿਤੇ ਲੈਂਡ ਸਲਾਈਡਿੰਗ ਹੋਈ ਹੋਈ ਆ ਸਾਹਮਣੇ,
ਉੱਪਰ ਵੀ ਤਿਆਰ ਖੜੇ ਆ ਗਿਰਨੇ ਨੂੰ ਹੋਰ।
ਤੇ ਆ ਹੋਰ ਪੂਰੇ ਤਿਆਰ ਹੈ ਉੱਪਰ ਗਿਰਨੇ ਵਾਲੇ। ਆਹ ਦੇਖਿਓ,
ਉਹ ਤਾਂ ਜਾਲੀ ਪਾਈ ਵੀ ਹੈ ਨਾ।
ਦੇਖੋ ਇਹ ਹੁਣ ਦੇਖੋ ਤੁਹਾਨੂੰ ਚੰਗੀ ਤਰ੍ਹਾਂ।
ਆ ਦੇਖ, ਚਲੋ ਅੱਛਾ,
ਆਹ ਦੇਖੋ, ਜੇ ਕਿਤੇ ਆਹ ਗੱਡੀ ਗੁੱਡੀ ਤੇ ਗਿਰ ਜਾਣ, ਆਹ ਬਾਈ ਜੀ ਪੱਥਰ ਛੱਡਦੇ ਨਹੀਂ ਹੈਗੇ। ਤਾਂ ਕਰਕੇ ਜੇ ਮੌਨਸੂਨਾਂ ਦੇ ਵਿੱਚ ਤੁਸੀਂ ਨਾ ਆਓ ਇੱਥੇ ਤਾਂ ਜ਼ਿਆਦਾ ਬੈਸਟ ਹੈ।
ਦੇਖੀ, ਸਾਰਾ ਹੀ ਆ ਗਿਆ ਉੱਪਰ।
ਸਾਰਾ ਦਾ ਸਾਰਾ ਪਹਾੜ ਲੈਂਡ ਸਲਾਈਡਿੰਗ ਨਾਲ ਗਿਰਿਆ ਹੋਇਆ ਇੱਥੇ। ਲੋ ਜੀ, ਆਪਣੀ ਫਾਈਨਲੀ ਐਂਟਰੀ ਹੋ ਗਈ ਹਿਮਾਚਲ ਤੋਂ ਬਾਅਦ Punjab ਦੇ ਵਿੱਚ। ਆਪਣਾ ਘਰ ਬਸ ਹੁਣ ਨੇੜੇ ਹੀ ਹੈ ਕਿ ਛੇਤੀ ਆਪਾਂ ਘਰ ਪਹੁੰਚੂਗੇ। ਇੰਨੀ ਕੁ ਗੱਲਬਾਤ ਹੈ। ਮੈਸੇਜ ਵਗੈਰਾ ਆਪਣੇ ਪੂਰੇ ਜਿੰਨੇ ਆਪਣੇ ਫੋਨ ਵਗੈਰਾ ਸੀਗੇ ਉਹ ਸਾਰੇ ਹਿਮਾਚਲ ਤੋਂ ਚੱਲਣੇ ਸਟਾਰਟ ਹੋ ਗਏ ਸੀ। ਪੂਰੇ ਮੈਸੇਜ ਵਗੈਰਾ ਆ ਰਹੇ ਹਨ ਤੇ ਮੈਸੇਜ ਆ ਵੀ ਆ ਰਿਹਾ welcome to Himachal Pradesh, ਜਦੋਂ ਅਸੀਂ ਹਿਮਾਚਲ ਪ੍ਰਦੇਸ਼ ਤੋਂ ਬਾਅਦ ਨਿਕਲ ਵੀ ਗਏ। ਆਪਾਂ ਪਹੁੰਚ ਗਏ ਜੀ ਚੰਡੀਗੜ੍ਹ, ਤੇ ਚੰਡੀਗੜ੍ਹ ਆਪਾਂ ਨੇ ਜਾਣਾ ਜੀ ਹੁਣ SD college sector 32। ਉਹ ਤੋਂ ਬਾਅਦ ਦੇਖਦੇ ਕਿਆ ਸਲਾਹ ਬਣਦੀ ਹੈ ਆਪਣੀ, ਕਿਉਂਕਿ ਜਿਹੜਾ ਮੇਰੇ ਨਾਲ ਹਾਣ ਦਾ ਮੁੰਡਾ ਜਿਹੜਾ ਪਰਲੀ ਗੱਡੀ 'ਚ ਬੈਠਿਆ ਮਨਧੀਰ, ਉਹਦਾ ਅੱਜ ਕੋਈ ਕਾਰਡ ਕੂਡ ਜਿਹਾ ਮਿਲਣਾ, ਤਾਂ ਕਰਕੇ ਆਪਾਂ ਸਿੱਧਾ ਚੰਡੀਗੜ੍ਹ ਪਹੁੰਚ ਗਏ। ਮਨਾਲੀ ਤੋਂ ਸਿੱਧਾ ਚੰਡੀਗੜ੍ਹ ਤੱਕ ਦਾ ਸਫ਼ਰ ਤੁਸੀਂ ਦੇਖ ਲਿਆ, ਹੁਣ ਅੱਗੇ ਦੇਖਦੇ ਵੀ ਆਪਾਂ ਆਪਣਾ ਦਿਨ ਕਿਵੇਂ ਸਪੈਂਡ ਕਰੂੰਗੇ।
ਤੇ ਚੰਡੀਗੜ੍ਹ ਪਹੁੰਚ ਤਾਂ ਗਏ, ਹੁਣ ਇੱਥੇ ਬੱਤੀਆਂ ਨੇ ਸਾਡਾ ਜ਼ਿਆਦਾ ਦਿਮਾਗ ਖਾਣਾ, ਕਿਉਂਕਿ ਪਿੱਛੇ ਜਿੰਨੇ ਵੀ ਆਪਾਂ ਟੂਰ ਕਰਕੇ ਹਟੇ ਆ ਉਹ 'ਚ ਕੋਈ ਬੱਤੀ ਬੁੱਤੀ ਆਈ ਨਹੀਂ। ਸਿੱਧਾ ਆਪਾਂ ਮਨਾਲੀ ਤੋਂ ਪਹੁੰਚ ਗਏ ਜੀ ਚੰਡੀਗੜ੍ਹ, ਤੇ ਚੰਡੀਗੜ੍ਹ ਦੇ ਵਿੱਚ ਆਪਾਂ ਪਹੁੰਚ ਗਏ ਸੈਕਟਰ 35। ਇੱਥੇ ਸਾਰੇ ਦੇ ਸਾਰੇ ਫੂਡ ਕੋਰਟ ਖੁੱਲ੍ਹੇ ਹੋਏ ਆ। ਹੁਣ ਸਿੱਧਾ ਕਿਸੇ ਫੂਡ ਕੋਰਟ 'ਚ ਵੜਦੇ ਆ, ਖਾਂਦੇ ਪੀਂਦੇ ਆ, ਫਿਰ ਉਹ ਤੋਂ ਬਾਅਦ ਘਰ ਜਾਵਾਂਗੇ। ਤੇ ਬਾਈ ਜੀ ਚੰਡੀਗੜ੍ਹ ਸਾਨੂੰ ਆਉਣਾ ਇੰਨਾ ਡਿਫੀਕਲਟ ਲੱਗ ਰਿਹਾ ਨਾ, ਤੁਸੀਂ ਗੱਲ ਹੀ ਛੱਡ ਦਿਓ। ਕਿਉਂ ਡਿਫੀਕਲਟ ਲੱਗ ਰਿਹਾ? ਕਿਉਂਕਿ ਇੱਥੇ ਸਾਨੂੰ ਇੰਨੀ ਜ਼ਿਆਦਾ ਟ੍ਰੈਫਿਕ ਟੱਕਰੀ। 15 ਦਿਨਾਂ ਤੋਂ ਸਾਨੂੰ, 12-15 ਦਿਨਾਂ ਤੋਂ ਸਾਨੂੰ ਕੋਈ ਵੀ ਟ੍ਰੈਫਿਕ ਨਹੀਂ ਟੱਕਰੀ ਤੇ ਇੱਥੇ ਇੱਕਦਮ ਹੀ ਟ੍ਰੈਫਿਕ ਆ। ਸਾਡੇ ਵਾਸਤੇ ਪਾਸ ਤੋਂ ਵੀ ਜ਼ਿਆਦਾ ਡਿਫੀਕਲਟ ਹੋਇਆ ਪਿਆ ਸੀਗਾ ਇੱਥੇ ਆਉਣਾ। ਪੂਰੀ ਭੀੜ ਹੋਈ ਪਈ ਆ ਦੇਖੋ। ਆਪਾਂ ਆ ਗਏ ਜੀ ਇੱਥੇ ਗੋਪਾਲ ਦੇ ਵਿੱਚ ਤੇ ਹੁਣ ਆਪਣਾ ਇੱਥੇ ਲੰਚ ਹੋਣ ਲੱਗਿਆ। ਸਾਰੇ ਜਾਣੇ ਬੈਠੇ ਆ, ਆਪਣੀ ਆਪਣੀ ਡਿਸ਼ ਆਰਡਰ ਕਰੀਆਂ ਜਿਹਨੂੰ ਜਿਹੜੀ ਜਿਹੜੀ ਪਸੰਦ ਆ। ਚੰਡੀਗੜ੍ਹ ਦੇ ਵਿੱਚ ਖੜੇ ਆ ਜੀ 32 ਸੈਕਟਰ ਦੇ ਵਿੱਚ। ਉਹ ਆ ਰਿਹਾ ਮਨਧੀਰ ਆ ਰਿਹਾ ਕਾਲਜ ਤੋਂ, ਸਾਰੇ ਬੰਦੇ ਇੱਥੇ ਖੜੇ ਆ ਜੀ। ਤੇ ਟੂਰ ਆਪਣਾ ਸਾਰੇ ਦਾ ਕਾਫੀ ਵਧੀਆ ਗਿਆ। ਇੱਕ ਵਾਰ ਸਾਰੇ ਨੂੰ ਹੈਪੀ ਐਂਡਿੰਗ ਕਰਕੇ ਟਾਟਾ ਬਾਏ ਬਾਏ ਕਰਕੇ ਆਪਣੇ ਆਪਣੇ ਘਰੋਂ ਘਰੀ ਆਪਾਂ ਸਾਰੇ ਤੁਰ ਪੂੰਗੇ ਜੀ।
ਦੇਣਾ ਅੱਜ।
ਆ ਦੇਖੋ ਜੀ, ਆਪਾਂ ਨੂੰ ਟੂਰ ਤੋਂ ਬਾਅਦ ਆਹ ਚੀਜ਼ ਵੀ ਕਰਨੀ ਪੈਣੀ, ਕਿਉਂਕਿ ਟੂਰ ਤੇ ਕਾਫੀ ਜ਼ਿਆਦਾ ਆਪਣਾ ਵਜਨ ਵੱਧ ਜਾਂਦਾ। ਐਕਸਰਸਾਈਜ਼ ਦੀਆਂ ਮਸ਼ੀਨਾਂ ਲੱਗੀਆਂ ਹੋਣੀਆਂ ਸਾਰੀਆਂ ਪਾਰਕਾਂ ਦੇ ਵਿੱਚ ਆਲਮੋਸਟ। ਜਾਓ ਜਾਓ,
ਚੱਪਲਾਂ ਪਾਈ ਵੀ ਆ, ਉਹ ਚੱਪਲਾਂ ਪਾਈ।
ਖਾ ਕੇ ਗੋਪਾਲ ਦੀਆਂ ਹੈਵੀ ਹੈਵੀ ਚੀਜ਼ਾਂ, ਹੁਣ ਕਿਸੇ ਦਾ ਹਿੱਲਦਾ ਨਹੀਂ ਹੈਗਾ ਢਿੱਡ, ਪਰ ਫਿਰ ਵੀ ਜ਼ੋਰ ਲਾ ਕੇ ਸਾਰੇ ਹਿਲਾਈ ਜਾ ਰਹੇ ਆ। ਦੇਖੋ, ਓਹੋ ਸ਼ਾਨਦਾਰ। ਇੱਥੇ ਸਾਰੇ ਦੀ bye bye tata see you ਹੋ ਗਈ। ਹੁਣ ਨੈਕਸਟ ਟੂਰ ਦੀ ਪਲੈਨਿੰਗ ਦੇਖਦੇ ਕਿ ਆਲਮੋਸਟ ਹੋਈ ਗਈ 90%। ਅੱਛਾ, ਹਜੇ ਵੀ ਅੱਗੇ ਹੋਣੀ ਹੈ, ਮਤਲਬ 90% ਹੋ ਗਈ, ਬਾਕੀ 10-15% ਆਪਾਂ ਅੱਗੇ ਕਰ ਲਵਾਂਗੇ। ਨੈਕਸਟ ਟੂਰ ਦੇਖਦੇ ਹਾਂ ਹੁਣ ਆਪਣਾ ਕਿੱਥੇ ਦਾ ਬਣਦਾ। ਥੋੜ੍ਹਾ ਜਿਹਾ ਕੁ ਰਹਿ ਗਿਆ ਬਸ, ਫੇਰ ਆਪਾਂ ਘਰੋਂ ਘਰੀ ਚੱਲਦੇ ਹਾਂ ਹੁਣ। ਲੋ ਜੀ, ਇੱਥੇ ਆਪਣਾ ਅੱਜ ਦਾ ਵਲੌਗ ਐਂਡ ਹੋਣ ਜਾ ਰਿਹਾ, ਮਤਲਬ ਅੱਜ ਦਾ ਨਹੀਂ, ਕੰਪਲੀਟ ਸੀਰੀਜ਼ ਦਾ ਜਿਹੜਾ ਲੇਹ ਲਦਾਖ ਦੀ ਸੀਰੀਜ਼ ਹੈ। ਇੱਕ ਗੱਡੀ ਆਪਣੀ ਆ ਖੜੀ ਹੈ, ਇੱਕ ਅੱਗੇ ਉਹ ਪਾਰਕਿੰਗ 'ਚ ਖੜੀ ਹੈ। ਹੁਣ ਸਾਰਿਆਂ ਦਾ tata bye bye see you ਕਹਿਣ ਦਾ ਟਾਈਮ ਆ ਗਿਆ ਜੀ। ਮਿਲ ਮੁਲ ਕੇ ਆਪਾਂ ਸਾਰੇ ਘਰੋਂ ਘਰੀ ਹੁੰਨੇ ਆ। ਇੱਕ ਵਾਰ ਸਾਰੇ ਤੋਂ ਵਿਊ ਪੁੱਛ ਲੈਂਦੇ ਕਿ ਵਿਊ ਕਹਿ ਰਿਹਾ। ਸਟਾਰਟਿੰਗ ਕਰਦੇ ਵਿਸਮਾਤ, ਦੱਸ ਬਈ ਤੇਰਾ ਵਿਊ ਕਿਹੋ ਜਿਹਾ ਰਿਹਾ, ਕਿਹੋ ਜਿਹਾ ਤੈਨੂੰ ਟ੍ਰਿਪ ਲੱਗਿਆ?
ਵਧੀਆ।
ਉੱਚੀ ਬੋਲੀ, ਸੁਣਦਾ ਨਹੀਂ ਪਿਆ।
ਵਧੀਆ ਵਧੀਆ, ਪੂਰਾ ਵਧੀਆ।
ਚੱਲ ਬਈ ਤੂੰ ਦੱਸ ਦੇ।
ਮੇਰੇ ਤਾਂ ਮੰਮੀ ਦੱਸੂਗੀ।
ਹੈਂ?
ਵਧੀਆ, ਬਹੁਤ ਇੰਜੋਏ ਕਰਿਆ।
ਠੀਕ ਹੈ, ਤੁਸੀਂ?
ਬਹੁਤ ਵਧੀਆ।
ਚਾਚੇ ਤੁਸੀਂ?
ਚਾਚਾ ਜੀ, ਤੁਸੀਂ ਉੱਚੀ ਉੱਚੀ ਬੋਲਣਾ।
ਲੇਹ ਦੇ ਟੂਰ 'ਚ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਰਿਹਾ।
ਠੀਕ ਹੈ। ਆਪ ਇਹ ਮਤਲਬ ਸਾਰਿਆਂ ਨੂੰ ਇੰਜੋਇਮੈਂਟ ਹੋਇਆ ਤੇ ਕਿਸੇ ਦਾ ਵੀ ਘਰ ਜਾਣ ਨੂੰ ਜੀ ਨਹੀਂ ਕਰ ਰਿਹਾ ਸੀ। ਅੱਜ ਅਸੀਂ ਸਾਰੇ ਬਹੁਤ ਔਖੇ ਆਏ ਆ, ਸਾਰਿਆਂ ਨੂੰ ਦੁੱਖ ਜਿਹਾ ਹੋ ਰਿਹਾ ਸੀ ਫੀਲ, ਪਰ ਕੋਈ ਗੱਲ ਨਹੀਂ ਯਾਰ, ਛੋਟਾ ਮੋਟਾ ਚੱਲਦਾ ਰਹਿੰਦਾ। ਆਪਾਂ ਕੋਈ ਅਗਲਾ ਟੂਰ ਹੋਰ ਵਧੀਆ ਇੱਥੋਂ ਪਲਾਨ ਕਰੂੰਗੇ। ਅੱਜ ਦੀ ਗੱਲਬਾਤ ਇੰਨੀ ਹੋਈ ਹੈ। ਆਪਣੀ ਸਾਰੀ ਲੇਹ ਸੀਰੀਜ਼ ਨੂੰ ਤੁਸੀਂ ਪਿਆਰ ਦਿਓ, ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਜਾਣਾ ਹੈ ਉਹ ਆਪਣੀ ਸਾਰੀ ਸੀਰੀਜ਼ ਦੇਖ ਕੇ ਜਾ ਸਕਦੇ ਆ। ਕੰਪਲੀਟ ਤੁਹਾਨੂੰ ਇਹ 'ਚ ਜੋ ਵੀ ਕੁਝ ਕਰਿਆ ਸਾਰਾ ਕੁਝ ਸੱਚ ਦੱਸਿਆ ਹੋਇਆ। ਤੁਸੀਂ ਉਹੀ ਹੋਟਲ ਵਗੈਰਾ 'ਚ ਵਿਜ਼ਿਟ ਕਰ ਸਕਦੇ ਆ ਜਿਹਦੇ 'ਚ ਅਸੀਂ ਰਹੇ ਹਾਂ ਤੇ ਕੰਪਲੀਟ ਪਲਾਨ ਤੁਸੀਂ ਉਸੇ ਤਰੀਕੇ ਨਾਲ ਕਰ ਸਕਦੇ ਆ। Okay, bye bye, tata, see you ਜੀ। ਮਿਲਦੇ ਤੁਹਾਨੂੰ ਫੇਰ ਅਗਲੀ ਵੀਡੀਓ 'ਚ। ਓਕੇ, ਬਾਏ ਕਰੋ ਸਾਰੇ। Okay, bye.